ਬਾਈ, ਕਿਹੜਾ ਪਿੰਡ ਆ ਤੇਰਾ?
ਪੱਖੋਂ ਪਿੰਡ ਆ ਬਈ ਆਪਣਾ।
ਪੱਖੋਂ ਪਿੰਡ ਆ ਬਾਈ ਦਾ। ਬਾਈ ਨੇ ਨਾ ਆਪਦੀ ਬਾਂਹ ਦੇ ਉੱਤੇ ਮੈਜਿਕ ਮੂਮੈਂਟ ਦਾਰੂ ਦੀ ਬੋਤਲ ਦਾ ਟੈਟੂ ਬਣਾਇਆ ਹੋਇਆ, ਦੇਖੋ। ਤੇ ਇਧਰਲੇ ਪਾਸੇ ਸਿਗਰਟ ਬਣਾਈ ਹੋਈ ਆ ਤੇ ਸਿਗਰਟ ਦੇ ਉੱਤੇ ਬਾਈ ਨੇ ਕਾਹਟੀ ਲਾਤੀ। ਬਾਈ ਕਹਿੰਦਾ ਸਿਗਰਟ ਮੈਂ ਪੀਂਦਾ ਨਹੀਂ। ਤੇ ਇੱਧਰ ਪੇਪਰ ਬਣਾਇਆ ਹੋਇਆ, ਆਹ ਦੇਖੋ ਪੇਪਰ ਬਣਾਇਆ, ਪੇਪਰ ਵਾਲੀ ਸਿਗਰਟ ਆ, ਧੂੰਆਂ ਉੱਡਦਾ। ਤੇ ਆਹ ਕੀ ਆ ਬਾਈ? ਆਹ ਸਿਗਨੇਚਰ ਆਹ ਬਾਈ ਨੇ ਸਿਗਨੇਚਰ ਦਾ ਕੈਪਸੂਲ ਬਣਾਇਆ, ਉੱਤੇ ਸਿਗਨੇਚਰ ਲਿਖਿਆ।
ਸਿਗਨੇਚਰ।
ਤੇ ਬਾਈ ਮੈਨੂੰ ਐਂ ਦੱਸ ਵੀ ਤੂੰ ਆ ਮੈਜਿਕ ਮੂਮੈਂਟ ਦੀ ਬੋਤਲ ਦਾ ਹੀ ਟੈਟੂ ਕਿਉਂ ਬਣਾਇਆ ਬਾਂਹ ਤੇ?
ਇਹ ਬਈ ਮੈਜਿਕ ਮੂਮੈਂਟ ਦਾਰੂ ਜ਼ਿੰਦਗੀ 'ਚ ਪਹਿਲਾ ਪੈਗ ਲਾਇਆ ਜਦੋਂ ਤਾਂ ਮੈਜਿਕ ਮੂਮੈਂਟ ਦਾ ਹੀ ਲਾਇਆ।
ਹਾਂ।
ਇਹ ਲਾਇਆ ਸੀ ਚੌਦਾਂ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਸ਼ਾਮ ਨੂੰ ਸਾਢੇ ਪੰਜ ਵਜੇ।
ਠੀਕ ਹੈ।
ਪਹਿਲੀ ਵਾਰ ਦਾਰੂ ਪੀਤੀ ਹੈ ਜਿਹੜੀ ਮੈਜਿਕ ਮੂਮੈਂਟ ਪੀਤੀ ਆ।
ਹਾਂ।
ਤੇ ਜਿਹੜੀ ਬੋਤਲ ਪੀਤੀ ਸੀ ਪਹਿਲੀ ਵਾਰ ਖਾਲੀ ਬੋਤਲ, ਉਹ ਬੋਤਲ ਵੀ ਆਪਣੇ ਕੋਲੇ ਘਰੇ ਸਾਂਭੀ ਪਈ ਆ ਮੈਜਿਕ ਮੂਮੈਂਟ ਦੀ, ਅੱਜ ਦੇ ਟਾਈਮ 'ਚ ਸਾਂਭ ਕੇ ਰੱਖੀ ਹੋਈ ਆ ਵੀ ਜਿਹੜੀ ਦਾਰੂ ਪਹਿਲੀ ਵਾਰ ਪੀਤੀ ਸੀ।
ਹਾਂ। ਅੱਛਾ। ਹਾਂ। ਹਾਂ।
ਹੁਣ ਤਾਂ ਚਲੋ।